ਮੋਦੀਆ, ਭੂੰਡਾਂ ਦੇ ਖੱਖਰ ਨੂੰ ਛੇੜ ਲਿਆ ਪੁੱਤ, ਬਹੁਤ ਪਛਤਾਵੇਂਗਾ। ਅਸੀਂ ਪੰਜਾਬ ਹਰਿਆਣੇ ਵਾਲੇ ਜ਼ਮੀਨਾਂ ਤੇ ਜ਼ਮੀਰਾਂ ਵਾਲੇ ਆਂ। ਅਸੀਂ ਪੰਜਾਬ ਹਰਿਆਣੇ ਵਾਲੇ ਜ਼ਮੀਨਾਂ ਤੇ ਜ਼ਮੀਰਾਂ ਵਾਲੇ ਆਂ। ਮੱਕੀਆਂ, ਕਣਕਾਂ, ਕਪਾਹਾਂ, ਨਰਮੇ, ਦੁੱਧ, ਮੱਖਣ, ਮਲਾਈ ਤੇ ਪਨੀਰਾਂ ਵਾਲੇ ਆਂ। ਆ ਤੇਰੇ ਤੇ ਤੇਰੇ ਭਈਆਂ ਵਾਂਗੂ ਖਾਂਦੇ ਨਹੀਂ ਪੀਜ਼ੇ, ਬਰਗਰ ਤੇ ਪਸਤਾ। ਸੁਣ, ਆ ਤੇਰੇ ਤੇ ਤੇਰੇ ਭਈਆਂ ਵਾਂਗੂ ਨਹੀਂ ਖਾਂਦੇ ਪੀਜ਼ੇ, ਬਰਗਰ ਤੇ ਪਸਤਾ। ਜੱਟ ਤੇ ਜਾਟ ਨਾਲ ਪੁੱਤ ਪੰਗਾ ਪੈਣਾ ਨਹੀਂ ਸਸਤਾ। ਮੋਦੀਆ, ਜੱਟ ਤੇ ਜਾਟ ਨਾਲ ਪੰਗਾ ਪੈਣਾ ਨਹੀਂ ਸਸਤਾ। ਅੱਗੇ ਤੇਰੀ ਮਰਜ਼ੀ ਆ, ਤੈਨੂੰ ਸਿੱਧਾ ਸਿੱਧਾ ਪੰਜਾਬੀ 'ਚ ਦੱਸਤਾ। ਜੱਟ ਤੇ ਜਾਟ ਨਾਲ ਪੰਗਾ ਪੈਣਾ ਨਹੀਂ ਸਸਤਾ। ਜੇ ਪੰਜਾਬ ਤੇ ਹਰਿਆਣੇ ਨੇ ਘੇਰ ਲਿਆ ਨਾ, ਤਾਂ ਭੱਜਦੇ ਨੂੰ ਲੱਭਣਾ ਨਹੀਂ ਰਸਤਾ। ਜੱਟ ਤੇ ਜਾਟ ਨਾਲ ਮੋਦੀਆ ਪੰਗਾ ਪੈਣਾ ਨਹੀਂ ਸਸਤਾ। ਕੱਲੇ ਨਹੀਂ ਮਰਦੇ, ਨਾਲ ਲੈ ਕੇ ਮਰਾਂਗੇ। ਕੱਲੇ ਨਹੀਂ ਮਰਦੇ, ਨਾਲ ਲੈ ਕੇ ਮਰਾਂਗੇ। ਜੇ ਖੋਪੜ ਘੁੰਮ ਗਿਆ ਨਾ, ਬਾਹਲੀ ਭੈੜੀ ਕਰਾਂਗੇ। ਜੇ ਖੋਪੜ ਘੁੰਮ ਗਿਆ, ਬਾਹਲੀ ਭੈੜੀ ਕਰਾਂਗੇ। ਨਿੱਤ ਨਵੀਆਂ ਪੁਸ਼ਾਕਾਂ ਪਾਉਣ ਵਾਲਿਆ, ਅਸੀਂ ਘਸੇ ਹੋਏ ਕੁੜਤੇ ਵਾਲੇ ਆਂ। ਨਿੱਤ ਨਵੀਆਂ ਪੁਸ਼ਾਕਾਂ ਪਾਉਣ ਵਾਲਿਆ, ਅਸੀਂ ਘਸੇ ਹੋਏ ਕੁੜਤੇ ਵਾਲੇ ਆਂ। ਤੇਰੇ ਵਾਂਗੂ ਧਰਮ ਦੀ ਰਾਜਨੀਤੀ ਨਹੀਂ ਖੇਡਦੇ, ਅਸੀਂ ਹੱਕ ਹਲਾਲ ਦੀ ਕਮਾਈ ਤੇ ਮੁੜਕੇ ਵਾਲੇ ਆਂ। ਟਿੱਬੇ ਟਿੱਬਿਆਂ ਵਾਂਗੂ ਢਾਲ ਕੇ ਦਿਮਾਗ ਤੇਰਾ ਪੱਧਰ ਕਰ ਦਾਂਗੇ। ਟਿੱਬਿਆਂ ਵਾਂਗੂ ਢਾਲ ਕੇ ਦਿਮਾਗ ਤੇਰਾ ਪੱਧਰ ਕਰ ਦਾਂਗੇ ਤੇ ਹਾਲਤ ਕਰ ਦਾਂਗੇ ਖਸਤਾ। ਜੱਟ ਤੇ ਜਾਟ ਨਾਲ ਮੋਦੀਆ ਪੰਗਾ ਪੈਣਾ ਨਹੀਂ ਸਸਤਾ। ਅੱਗੇ ਤੇਰੀ ਮਰਜ਼ੀ ਹੈ, ਤੈਨੂੰ ਸਿੱਧਾ ਸਿੱਧਾ ਪੰਜਾਬੀ 'ਚ ਦੱਸਤਾ। ਜੇ ਪੰਜਾਬ ਤੇ ਹਰਿਆਣੇ ਨੇ ਘੇਰ ਲਿਆ ਤਾਂ ਭੱਜਦੇ ਨੂੰ ਲੱਭਣਾ ਨਹੀਂ ਰਸਤਾ। ਜੱਟ ਤੇ ਜਾਟ ਨਾਲ ਪੁੱਤ ਪੰਗਾ ਪੈਣਾ ਨਹੀਂ ਸਸਤਾ। ਮੋਦੀਆ, ਪੰਗਾ ਪੈਣਾ ਨਹੀਂ ਸਸਤਾ। ਤੇਰੇ ਵਰਗੇ ਕਾਹਤੋਂ ਭੁੱਲ ਗਏ, ਨਿੱਤ ਜੈਮ ਲਾ ਕੇ ਜੋ ਬ੍ਰੈਡ ਖਾਂਦੇ ਨੇ, ਇਹ ਸਾਡੇ ਹੀ ਕਿਸਾਨਾਂ ਦੇ ਖੇਤਾਂ 'ਚੋਂ ਜਾਂਦੇ ਨੇ। ਤੇਰੇ ਵਰਗੇ ਨਿੱਤ ਜੈਮ ਲਾ ਕੇ ਜੋ ਬ੍ਰੈਡ ਖਾਂਦੇ ਨੇ, ਕਾਹਤੋਂ ਭੁੱਲ ਗਏ, ਕਿਸਾਨਾਂ ਦੇ ਖੇਤਾਂ 'ਚੋਂ ਜਾਂਦੇ ਨੇ। ਆ ਜੋ ਜੱਟਾਂ ਨਾਲ ਪਾ ਲਿਆ, ਇਹ ਰੱਪੜ ਬਹੁਤ ਭੈੜਾ ਹੈ। ਤੂੰ ਜੋ ਕਿਸਾਨਾਂ ਨਾਲ ਪਾ ਲਿਆ ਨਾ, ਇਹ ਰੱਪੜ ਬਹੁਤ ਭੈੜਾ ਹੈ। ਕਹੀਆਂ ਵਾਲਾ, ਕਸੀਆਂ ਵਾਲਾ, ਖੁਰਪਿਆਂ ਵਾਲਾ ਪੁੱਤ ਥੱਪੜ ਬਹੁਤ ਭੈੜਾ ਹੈ। ਖੁੱਲ੍ਹਣਾ ਨਹੀਂ ਜੇ ਪਿੰਡ ਵਾਲਿਆਂ ਨੇ ਰੈਂਚ ਲਾਤਾ। ਜੇ ਪਿੰਡ ਵਾਲਿਆਂ ਨੇ ਰੈਂਚ ਲਾਤਾ, ਖੁੱਲ੍ਹਣਾ ਨਹੀਂ ਪੁੱਤ ਜੇ ਚੰਗੀ ਤਰ੍ਹਾਂ ਕੱਸਤਾ। ਮੋਦੀਆ, ਜੱਟ ਤੇ ਜਾਟ ਨਾਲ ਪੁੱਤ ਪੰਗਾ ਪੈਣਾ ਨਹੀਂ ਸਸਤਾ। ਅੱਗੇ ਤੇਰੀ ਮਰਜ਼ੀ ਹੈ, ਮੈਂ ਤੈਨੂੰ ਸਿੱਧਾ ਸਿੱਧਾ ਪੰਜਾਬੀ 'ਚ ਦੱਸਤਾ। ਜੇ ਪੰਜਾਬ ਤੇ ਹਰਿਆਣੇ ਨੇ ਘੇਰ ਲਿਆ ਤਾਂ ਭੱਜਦੇ ਨੂੰ ਲੱਭਣਾ ਨਹੀਂ ਰਸਤਾ। ਜੱਟ ਤੇ ਜਾਟ ਨਾਲ ਪੁੱਤ ਪੰਗਾ ਪੈਣਾ ਨਹੀਂ ਸਸਤਾ। ਪੰਜਾਬੀ ਸ਼ੇਰ ਤੈਨੂੰ ਪਤਾ ਹੈ ਹਮੇਸ਼ਾ ਇਨਕਲਾਬ ਕੌਮ ਹੈ, ਇਹ ਦਬਦੀ ਨਹੀਂ ਹੁੰਦੀ। ਇਹਨੇ ਤਾਂ ਅੰਗਰੇਜ਼ ਭਜਾ ਤੇ ਸੀ, ਪਰ ਤੂੰ ਤਾਂ ਦਿੱਲੀ ਬੈਠਾ ਫਿਰ ਵੀ। ਪੰਜਾਬੀ ਸ਼ੇਰ ਕੀ ਗੌਲਦੇ ਨੇ ਤੇਰੇ ਵਰਗੀ ਬਿੱਲੀ ਨੂੰ, ਜਿਹੜਾ ਕੁਝ ਹੱਥ ਵਿੱਚ ਆਉਂਦਾ ਲੈ ਕੇ ਤੁਰ ਪੈਣਗੇ ਦਿੱਲੀ ਨੂੰ। ਪੰਜਾਬੀ ਸ਼ੇਰ ਕੀ ਗੌਲਦੇ ਨੇ ਤੇਰੇ ਵਰਗੀ ਦਿੱਲੀ ਨੂੰ, ਜੋ ਕੁਝ ਹੱਥ ਵਿੱਚ ਆਉਂਦਾ ਲੈ ਕੇ ਤੁਰ ਪੈਣਗੇ ਦਿੱਲੀ ਨੂੰ। ਭਾਵੇਂ ਉਹ ਕਹੀ ਦਾ ਬਾਂਹ ਹੈ, ਭਾਵੇਂ ਕੁਲਹਾੜੀ ਦਾ ਦਸਤਾ। ਜੱਟ ਤੇ ਜਾਟ ਨਾਲ ਮੋਦੀਆ ਪੰਗਾ ਪੈਣਾ ਨਹੀਂ ਸਸਤਾ। ਅੱਗੇ ਤੇਰੀ ਮਰਜ਼ੀ ਹੈ, ਤੈਨੂੰ ਸਿੱਧਾ ਸਿੱਧਾ ਪੰਜਾਬੀ 'ਚ ਦੱਸਤਾ।
ਜੇ ਪੰਜਾਬ ਤੇ ਹਰਿਆਣੇ ਨੇ ਘੇਰ ਲਿਆ ਨਾ, ਭੱਜਦੇ ਨੂੰ ਲੱਭਣਾ ਨਹੀਂ ਰਸਤਾ। ਇਨਕਲਾਬ ਜਿੰਦਾਬਾਦ, ਜੈ ਕਿਸਾਨ, ਜੈ ਜਵਾਨ, ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ। ਖਿੱਚ ਕੇ ਰੱਖੋ।